ਹਾਂਜੀ ਦੋਸਤੋ, ਅਸੀਂ ਅੱਜ ਫਿਰ ਹਾਜ਼ਰ ਹਾਂ ਇੱਕ ਨਵਾਂ ਪ੍ਰਸ਼ਨ ਲੈ ਕੇ। ਤਾਂ ਸਾਡਾ ਅੱਜ ਦਾ ਪ੍ਰਸ਼ਨ ਹੈ, ਪਟਿਆਲੇ ਜ਼ਿਲ੍ਹੇ ਵਿੱਚ ਕਿੰਨੀਆਂ ਤਹਿਸੀਲਾਂ ਹਨ? ਤਾਂ ਇਸ ਦਾ ਉੱਤਰ ਹੈ, ਪਟਿਆਲੇ ਜ਼ਿਲ੍ਹੇ ਵਿੱਚ ਛੇ ਤਹਿਸੀਲਾਂ ਹਨ। ਇਹਨਾਂ ਛੇ ਤਹਿਸੀਲਾਂ ਦੇ ਨਾਮ ਜਾਣਨ ਤੋਂ ਪਹਿਲਾਂ ਪਟਿਆਲੇ ਜ਼ਿਲ੍ਹੇ ਬਾਰੇ ਥੋੜ੍ਹਾ ਜਿਹਾ ਜਾਣ ਲਈਏ। ਤਾਂ ਖੇਤਰਫਲ ਪੱਖੋਂ ਪਟਿਆਲਾ ਪੰਜਾਬ ਦਾ ਚੌਥਾ ਸਭ ਤੋਂ ਵੱਡਾ ਜ਼ਿਲ੍ਹਾ ਹੈ। ਪਟਿਆਲੇ ਜ਼ਿਲ੍ਹੇ ਦਾ ਕੁੱਲ ਖੇਤਰਫਲ ਤਿੰਨ ਹਜ਼ਾਰ ਦੋ ਸੌ ਬਾਈ ਵਰਗ ਕਿਲੋਮੀਟਰ ਹੈ। ਇਹ ਜ਼ਿਲ੍ਹਾ ਇਤਿਹਾਸ ਦੀਆਂ ਬਹੁਤ ਸਾਰੀਆਂ ਵਿਰਾਸਤਾਂ ਨੂੰ ਸਾਂਭੀ ਬੈਠਾ ਹੈ, ਜਿਨ੍ਹਾਂ ਵਿੱਚ ਮੁੱਖ ਹਨ ਕਿਲ੍ਹਾ ਮੁਬਾਰਕ, ਸ਼ੀਸ਼ ਮਹਲ, ਭਾਰਤ ਦੀ ਇੱਕਮਾਤਰ ਭਾਸ਼ਾ ਆਧਾਰਿਤ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ। ਇਸ ਤੋਂ ਇਲਾਵਾ ਇਹ ਜ਼ਿਲ੍ਹਾ ਪੈਪਸੂ ਦੀ ਰਾਜਧਾਨੀ ਵੀ ਰਿਹਾ ਸੀ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਖ਼ਾਸੀਅਤਾਂ ਨੇ ਇਸ ਜ਼ਿਲ੍ਹੇ ਦੀਆਂ। ਹੁਣ ਗੱਲ ਕਰਦੇ ਹਾਂ ਛੇ ਤਹਿਸੀਲਾਂ ਦੇ ਨਾਮ। ਤਾਂ ਪਹਿਲੀ ਤਹਿਸੀਲ ਹੈ ਪਟਿਆਲਾ, ਦੂਜੀ ਤਹਿਸੀਲ ਹੈ ਰਾਜਪੁਰਾ, ਤੀਜੀ ਤਹਿਸੀਲ ਹੈ ਦੁੱਧਣਸਾਧਾਂ, ਚੌਥੀ ਤਹਿਸੀਲ ਹੈ ਸਮਾਣਾ, ਪੰਜਵੀਂ ਤਹਿਸੀਲ ਹੈ ਨਾਭਾ ਅਤੇ ਛੇਵੀਂ ਤਹਿਸੀਲ ਹੈ ਪਾਤੜਾਂ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਇੱਦਾਂ ਦੀ ਹੋਰ ਜਾਣਕਾਰੀਆਂ ਲਈ ਆਮ ਗਿਆਨ ਚੈਨਲ ਨੂੰ ਸਬਸਕ੍ਰਾਈਬ ਕਰੋ। ਪੂਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।